ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਿਆ ਤੇ ਕਲਾ ਮੰਚ ਪੰਜਾਬ ਵੱਲੋਂ ਨਵੇਂਦਿਸਹੱਦੇ2025 ਤਹਿਤ ਰਾਜ ਪੱਧਰੀ ਕਲਾ ਮੁਕਾਬਲੇ ਕਰਾਏ ਜਾਂਦੇ ਨੇ। ਸਾਥੀਓ, ਜ਼ਿੰਦਗੀ ਵੀ ਅਗਰ ਚੰਗੀ ਤਰ੍ਹਾਂ ਜਿਊਣੀ ਹੋਵੇ ਤਾਂ ਇੱਕ ਕਲਾ ਹੈ ਔਰ ਸਾਡੇ ਜਿਹੜੇ ਰੱਬ ਦਾ ਰੂਪ ਜਿਹੜੇ ਟੀਚਰ ਹੈ, ਉਹ ਇਹਨਾਂ ਮੁਕਾਬਲਿਆਂ ਨੂੰ ਆਰਗੇਨਾਈਜ਼ ਕਰਾ ਰਹੇ ਹੈ ਔਰ ਇਹ ਸਾਡੇ ਬੱਚਿਆਂ ਦੇ ਸ਼ਖਸੀਅਤ ਨੂੰ ਤਰਾਸ਼ਣ ਲਈ ਇੱਕ ਬਹੁਤ ਵਧੀਆ ਜ਼ਰੀਆ ਹੈ ਇਹ ਜਿਹੜੇ ਕਲਾ ਮੁਕਾਬਲੇ। ਸੋ ਮੈਂ ਸਾਰਿਆਂ ਮਾਪਿਆਂ ਨੂੰ ਬੇਨਤੀ ਕਰਦਾ, ਸਾਰੇ ਬੱਚਿਆਂ ਨੂੰ, ਸਟੂਡੈਂਟ ਨੂੰ ਬੇਨਤੀ ਕਰਦਾ, ਸਾਰੇ ਟੀਚਰਾਂ ਨੂੰ ਵੀ ਬੇਨਤੀ ਕਰਦਾ, ਸਤਿਕਾਰਯੋਗ ਟੀਚਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹਨਾਂ ਮੁਕਾਬਲਿਆਂ 'ਚ ਵੱਧ ਚੜ੍ਹ ਕੇ ਬੱਚਿਆਂ ਨੂੰ ਹਿੱਸਾ ਲੈਣ ਲਈ ਪ੍ਰੇਰਿਤ ਕਰੀਏ ਤਾਂ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਸੇਫ ਹੈਂਡ ਦੇ ਵਿੱਚ ਜਾਵੇ, ਸਾਡੇ ਭਵਿੱਖ ਦੇ ਨਿਰਮਾਤਾ ਚੰਗੀ ਤਰ੍ਹਾਂ ਟ੍ਰੇਨਡ ਹੋਣ, ਉਹਨਾਂ ਵਿੱਚ ਹਰ ਤਰ੍ਹਾਂ ਦੇ ਗੁਣ ਹੋਣ ਔਰ ਗੁਣ ਕਲਾਤਮਕ ਮੁਕਾਬਲਿਆਂ ਦੇ ਵਿੱਚੋਂ ਹੀ ਤਰਾਸ਼ੇ ਜਾ ਸਕਦੇ ਆ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਮੈਂ ਸਾਰੀ ਇਸ ਟੀਮ ਨੂੰ, ਜਿਹੜੇ ਇਹ ਕਰਾ ਰਹੇ ਨੇ, ਮੁਕਾਬਲੇ ਕਰਾ ਰਹੇ, ਉਹਨਾਂ ਨੂੰ ਬਹੁਤ ਵਧਾਈ ਵੀ ਦਿੰਦਾ ਔਰ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਵੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।